ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਟਾਈਮ ਹੈਗਾ ਰਾਤ ਦਾ 7:30 ਹੋ ਗਏ ਨੇ। ਹੁਣ ਆਪਾਂ ਦੁਕਾਨ ਦੇ ਵਿੱਚ ਕਰਦੇ ਹਾਂ ਸਿਲਾਈ, ਕਟਿੰਗ ਵੀ ਕਰਾਂਗੇ। ਇਹ ਮੈਂ ਇਲਾਸਟਿਕ ਪਾਈ ਹੈ ਪਲਾਜ਼ੋ ਦੇ ਵਿੱਚ। ਇਹ ਸਾਰੇ ਕੱਪੜੇ ਕੱਚੇ ਕਰੇ ਹੋਏ ਆ, ਤਰਪਾਈਆਂ ਲਈ ਭੇਜਣੇ ਆ। ਬਾਕੀ ਕੱਪੜੇ ਕਟਿੰਗ ਕਰਦੇ ਆ, ਇੱਧਰ ਕਟਿੰਗ ਕਰਨ ਵਾਲੇ ਪਏ ਆ। ਆ ਦੇਖੋ, ਠੰਡ ਬਹੁਤ ਜ਼ਿਆਦਾ ਹੈ। ਇੱਥੇ ਮੇਰਾ ਹੀਟਰ ਲਾਇਆ ਹੋਇਆ ਦੁਕਾਨ ਦੇ ਵਿੱਚ। ਸਾਰਿਆਂ ਨੂੰ ਦੁੱਧ ਗਰਮ ਕਰਕੇ ਦੇਤਾ, ਹੁਣ ਮੈਂ ਆਪਣਾ ਦੁੱਧ ਵੀ ਪੀਨੀ ਆ, ਫਿਰ ਮੈਂ ਕਟਿੰਗ ਕਰਾਂਗੀ ਕੱਪੜੇ। ਲਓ ਜੀ, ਆਹ ਖੜੀ ਹੈ ਸਾਡੀ ਕਾਲੋ। ਪਤਾ ਨਹੀਂ, ਸਾਨੂੰ ਤਾਂ ਲੱਗਦਾ ਸੂਈ ਹੋਈ ਹੈ, ਪਤਾ ਨਹੀਂ ਸੂਣ ਵਾਲੀ ਹੈ। ਅਸੀਂ ਇਹਦਾ ਘਰ ਪਾ ਰਹੇ ਹਾਂ। ਖਾਣਾ ਤਾਂ ਰੋਜ਼ ਖਾ ਕੇ ਜਾਂਦੀ ਹੈ ਇਹ ਉਰੇ।
ਲੱਡੂ ਜਲੇਬੀਆਂ, ਆ ਜਾ, ਭੱਜਿਆ ਭੱਜਿਆ।
ਪਹਿਲਾਂ ਉੱਤੇ ਸੱਤ ਤਾਂ ਪਾਓ।
ਨਾ ਉਰੇ।
ਆਹ ਅਸੀਂ ਇਹਦਾ ਘਰ ਬਣਾਤਾ। ਇੱਥੇ ਬੈਠਣ ਲੱਗ ਜੂ, ਉੱਤੇ ਸੱਤ ਪਾ ਦਾਂਗੇ। ਆ ਇਹਦੇ ਉੱਤੇ, ਇਹਦੇ ਉੱਤੇ ਉਹ ਧਰੋ ਜੀ।
ਐਂ ਕਰ ਕਰਨ, ਦੋ ਰੋੜੇ।
ਇਹਨੇ ਹਜੇ ਡਰੂਗੀ, ਹਜੇ ਮੈਂ ਕਹਿੰਦੀ ਸੱਤ ਨਾ ਪਾਓ।
ਇਹ ਨਹੀਂ ਡਰਨਾ, ਜਾਨਵਰ ਬੜਾ ਸਿਆਣਾ ਹੁੰਦਾ। ਇਹ ਤਾਂ ਨਜ਼ਾਰੇ ਲਊ। ਸਿਆਣਾ ਸਿਆਣਾ।
ਲਿਆ ਰੋੜਾ ਤਾਂ ਲਿਆ।
ਬਸ ਬਾਹਲੇ ਰੋੜੇ ਦਾ ਵੀ ਨਹੀਂ ਫਾਇਦਾ, ਮੈਂ ਤਾਂ ਕਹਿੰਦਾ।
ਇਹਨੂੰ ਵਿੱਚ ਕਰ ਲਓ, ਮੈਂ ਤਾਂ ਕਹਿੰਦੀ ਥੱਲੋਂ ਦੀ ਡੰਡੇ ਧਰ ਕੇ ਧਰਨਾ ਤੇ।
ਨਹੀਂ, ਡੰਡੇ ਨੂੰ ਕਿਹੜਾ ਦਮ ਜੇ ਲੈ, ਉਹ ਤਾਂ ਡੰਡੇ ਤਾਂ ਧਰੇ ਲੰਬੇ ਉਸਰੀ ਹੋਵੇ।
ਇਹਨੂੰ ਮੋੜ ਜੇ ਦੇ ਲੜ ਜੇ ਵਿੱਚ ਨੂੰ।
ਹਾਂ, ਇਹਨੂੰ ਮਾੜਾ ਜਿਹਾ ਮੋੜ।
ਇਹਨੂੰ?
ਨਾ ਨਾ, ਇਹ ਤਾਂ ਸਹੀ ਆ, ਵਿੱਚੋਂ ਵਿੱਚੋਂ। ਆਹਾ, ਜਿਹੜਾ ਥੱਲੇ ਹੱਥ ਪਾ ਕੇ ਦੇਖ।
ਆ ਜਾ ਬਈ, ਚੱਲ। ਚਲੋ ਬਈ ਅੰਦਰ।
ਠੀਕ ਹੈ ਨਾ, ਰੋਟ।
ਇੱਕ ਉਰੇ ਰੱਖ
ਆ ਜਾ।
ਰੱਖ ਦੇ, ਰੱਖ ਦੇ, ਚਾਰ ਰੱਖ।
ਆ ਜਾ ਬੱਲੇ, ਤੁਸੀਂ ਪਰਾਂ ਹੋ ਜਾ, ਡਰਦੀ ਹੋ।
ਇੱਕ ਮਿੰਟ।
ਇਹ ਸਾਹਮਣੇ ਧਰਨੇ ਤੇ ਉਹ ਖਾਣ ਨੂੰ ਸਮਾਨ।
ਇੱਕ ਮਿੰਟ।
ਨਾਲੇ ਕੁੰਡਾ ਰੱਖ ਦਿੰਦੇ, ਲਿਆ ਕੇ ਅੰਦਰ ਕੁੰਡਾ ਪਿਆ, ਉਹਦੇ ਵਿੱਚ ਦੁੱਧ ਪਾ ਦਿਆ ਕਰਾਂਗੇ, ਨਾਲੇ ਉਹਦੇ ਕਤੂਰੇ ਲਿਆਊਗੀ।
ਇੱਕ ਇੱਥੇ ਜੇ ਰੱਖ।
ਕਰਨ ਆਇਆ ਹੋਇਆ।
ਆ ਗਈ।
ਆ ਗਈ, ਆ ਗਈ, ਆ ਗਈ, ਦੇਖੋ।
ਆਪੇ ਉੱਠ ਪੂਰਾ।
ਉੱਚੇ।
ਇੱਥੇ ਹੀ ਰੱਖ ਦੋ ਜਿੱਥੇ। ਆ ਦੇ, ਆ ਗਈ, ਆ ਗਈ, ਆ ਗਈ।
ਸਿਆਣੀ ਆ ਤਾਂ ਹੁਣ ਵਿੱਚ ਮਾਰ।
ਮਾਰੀ ਮੂਰੀ ਨਾ।
ਹਾਂ, ਇਹ ਤਾਂ ਰੱਖਿਆ ਉਹਨੇ, ਚੱਲ।
ਬਸ।
ਇੱਧਰ ਹੋ ਜਾ। ਬਸ ਹੁਣ ਇਹਨੂੰ ਹੱਥ ਵਿੱਚ ਉਹ ਨਾ ਆ ਜੇ।
ਨਹੀਂ ਆਉਂਦਾ। ਚੱਲ ਚੱਲ, ਓਏ ਓਏ, ਕਿਹੜਾ ਬਚਾਰੀ ਫਿਰ।
ਨਹੀਂ, ਫਿਰ ਇਹਨਾਂ ਨੇ ਦੋ ਨੇ ਕੱਟਣਾ ਨਹੀਂ ਨਾ, ਲੜਿਆ ਕਰਨਗੀਆਂ। ਘੂਰਨਾ, ਉਹ ਘੂਰਨਾ।
ਹਾਂ, ਥੋੜੀ ਕਰੀਦਾ।
ਚੱਲ ਵੀ ਕਾਲੋ, ਅੰਦਰ ਵਗ ਜਾ, ਬਹਿ ਜਾ ਆਪਦੇ ਘਰ ਚ।
ਚੱਲ, ਹਾਂ।
ਆ ਬਾਗੀ ਓਏ, ਬਾਗੀ ਓਏ, ਬਾਗੀ ਓਏ। ਰਾਤ ਨੂੰ ਇਹਦੇ ਵਿੱਚ ਧਰ ਜਾਂਗੇ ਇਹਨੂੰ।
ਰੋਟੀ ਧਰ ਦਿਆ ਕਰਾਂ।
ਕਿਉਂ ਕਰਨਾ?
ਵਧੀਆ।
ਹੈ? ਇਹਦੇ ਵਿੱਚ ਥੱਲੇ ਲਿਆ ਕੇ ਮੈਂ ਕਹਿੰਦੀ ਪਰਾਲੀ ਵਸਾਇਓ।
ਨਾ, ਥੱਲੇ ਖੱਦਰ ਦੀ ਬੋਰੀ ਆ।
ਬੋਰੀ ਤਾਂ ਹੈਗੀ ਨਾ, ਊਂ ਪਰਾਲੀ ਜੀ ਵਸਾ।
ਪਰਾਲੀ ਪਈ ਆ, ਉਹ ਧਰ ਦਾਂਗੇ। ਆ ਜਾਓ, ਬਹਿ ਗਈ ਓਏ। ਇੱਧਰ ਹੋ ਜਾ ਮਾੜਾ ਜਿਹਾ ਆਪਾਂ।
ਇੱਧਰ ਹੋ ਜਾ ਮਾਮੀ।
ਬਹਿ ਜਾ ਕਾਲੋ, ਅੰਦਰ ਬਹਿ ਜਾ। ਕਾਲੋ ਇਹਦਾ ਨਾਂ ਹੋਰ। ਹੋਰ ਕਿਧਰ ਹੀ? ਕੋਈ ਵਧੀਆ ਜਿਹਾ ਨਾਂ ਦੱਸ ਕਰਨ ਫਿਰ। ਕੀ ਧਰੀਏ?
ਗੋਗਾ।
ਹਾਂ ਦੇਖ, ਹਾਂ ਸੰਗ ਦੋ
ਦੱਸ ਦੇ ਕੋਈ ਵਧੀਆ ਜਿਹਾ ਨਾਂ।
ਓਏ ਬਹਿ ਜਾਣ ਦੋ ਉਹਨੂੰ ਹੁਣ ਲਵੇ ਉਹਦੇ ਉੱਤੇ
ਕੰਬਦੀ ਆ।
ਨੌ ਦੱਸ ਕੋਈ ਵਧੀਆ ਜਿਹਾ ਕਰਨ।
ਇੱਧਰ ਹੀ ਆ ਕੇ ਗੱਲ ਕਰ।
ਨੌ ਸੋਚਦੇ ਨੇ ਆਪਾਂ ਅੱਜ ਵਿਚਾਰ ਕਰਦੇ ਆਂ।
ਹਰਸੋਂ ਪੁੱਛੋ ਬਾਬਾ।
ਬੈਠ ਕੇ ਕਹੋ, ਬਹਿ ਗਈ ਯਾਰ।
ਇੱਧਰ ਸਾਡਾ ਧਰਿਆ ਹੋਇਆ ਸਾਗ।
ਹੋਏਗੀ।
ਅੱਜ ਕਈ ਦਿਨਾਂ ਦੀ ਧੁੱਪ ਨਹੀਂ ਨਿਕਲੀ, ਦੇਖੋ ਬੱਦਲ ਵਾਲੇ ਮੌਸਮ ਬਣਿਆ ਹੋਇਆ। ਇੱਥੇ ਅਸੀਂ ਚੁੱਲ੍ਹਾ ਧਰਿਆ ਹੋਇਆ, ਚੁੱਲ੍ਹਾ ਧਰ ਕੇ ਦੇਖੋ ਸਾਗ ਵਧੀਆ ਰਿੱਝ ਰਿਹਾ। ਹੁਣੇ ਗਏ ਨੇ ਬਾਪੂ ਜੀ ਉੱਠ ਕੇ, ਉਹ ਬੈਠੇ ਨਾਲੇ ਸੇਕੀ ਜਾਂਦੇ ਆ। ਕੇਰਾ ਮੈਂ ਰੱਖਤਾ ਸੀਗਾ, ਨਾਲੇ ਚਲੋ ਅੱਗ ਜਾਲੀ ਜਾਂਦੇ ਆ। ਕਾਲਸ ਜੀ ਮੈਂ ਨਾਲ ਦੀ ਨਾਲ ਸਾਫ਼ ਕਰ ਦਿੰਦੀ ਆ। ਇੰਨੀਆਂ ਲੀਰਾਂ ਇਕੱਠੀਆਂ ਹੋਈਆਂ ਪਈਆਂ ਤੇ ਸਾਰੀਆਂ ਫੂਕਤੀਆਂ ਦੁਕਾਨ ਕਰਕੇ, ਆਪਣੇ ਬੁਟੀਕ ਕਰਕੇ।
ਉਹ ਤੇ ਰੋਟੀ ਆਪਾਂ ਹੱਥ ਨਾਲ ਉਤਰਿਆ ਕਰਾਂਗੇ।
ਵਧੀਆ ਲੱਕੜ ਨਾਲ ਅੱਗ।
ਆਪ ਹੀ ਬੈਠ ਗਏ। ਨਾ ਉਤਰ ਜਾਤੀ ਹੈ।
ਹੁਣ ਤਾਂ ਹਰਸ ਕਰਨ ਵਾਲੀ ਰੱਜ ਲਈ ਬਸ, ਹੋਰ ਨਾ ਪਾਇਓ। ਕਿੰਨੇ ਵਾਰੀ ਪਾਤੀ ਰੋਟੀ ਹੋਈ ਅੱਜ ਉਹਨੂੰ।
ਮੱਝ ਬੱਚੇ
ਹਰਸ ਖਾਂਦਾ ਹੈਗਾ ਮੂੰਗਫਲੀ।
ਆ ਸਾਈਕਲ ਦਾ ਬਣਾ ਕਰ ਦੋ, ਤੁਸੀਂ ਵੀ ਔਖੇ ਹੋ ਜਾਂਦੇ।
ਨਾ ਸਾਈਕਲ ਦੀ ਕੋਈ ਤਕਲੀਫ ਹੀ ਨਹੀਂ ਹੈਗੀ।
ਪਹਿਲਾਂ ਤਾਂ ਗੱਡੀ ਦੂਰ
ਮੂੰਗਫਲੀ ਖਾਣੀ ਆ?
ਨੋ।
ਲੈ ਹਰ ਫੜ।
ਬਹਿ ਹੁੰਦੀ ਇਹਦੇ ਵਿੱਚ, ਇਹ ਨਾ ਸਿਰ ਬਹੁਤ ਜ਼ਿਆਦਾ ਉੱਠਦਾ ਹੈਗਾ।
ਹੈਗੀ ਆ ਮੇਰੇ ਕੋਲ।
ਕੋਈ ਹਾਕ ਮਾਰਦਾ, ਪਤਾ ਨਹੀਂ ਕਰਨ ਨੂੰ ਹਾਕ ਮਾਰੀ ਹੈ ਕਿਹਨੇ, ਅਰਪਣ ਲੱਗਿਆ ਮੈਨੂੰ।
ਹਾਂ,
ਇਹ ਕਰਨ ਖੇਡਦਾ ਹੈਗਾ।
ਉਧਰ Bat ball.
ਕੀ ਖੇਡਦੇ ਹੁੰਦੇ ਹੋ ਕਰਨ? Bat ball. ਛੁੱਟੀਆਂ ਕਰਕੇ ਕਰਨ ਆਇਆ ਹੋਇਆ ਆਪਣੇ ਕੋਲੇ।
ਮੱਝ ਨੂੰ ਕੋਸਾ ਪਾਣੀ ਪਿਲਾਉਣ ਟਾਈਮ ਬੜਾ ਹੋ ਗਿਆ।
ਟੂਟੀ ਨਹੀਂ ਆਈ ਹੈਗੀ ਅੱਜ, ਮੋਟਰ ਚਲਾ ਕੇ ਬੁਲਾ ਦੋ ਨਿੱਘਾ ਜਾ।
ਰੱਖੀਆਂ ਪਈਆਂ ਨੇ ਬਸ ਛੱਡ।
ਇਹਨੂੰ ਲਾ ਉਹ ਨਹੀਂ
ਨਹੀਂ ਸਾਡੇ ਨਹੀਂ ਆਈ, ਸਾਡੇ ਤੇ ਕੁੱਲੂ ਪੰਪ ਨਾ ਆਉਂਦੀ ਤੀ।
ਮੂੰਹ ਅੱਡ ਦੇ।
ਨਹੀਂ ਨਹੀਂ ਆਈ ਨਹੀਂ ਬਾਪੂ ਜੀ, ਮੈਂ ਦੇਖੀ ਤੀ, ਤੁਪਕਾ ਤੁਪਕਾ ਸਿੱਟਦੀ ਤੀ।
ਇੱਕ ਕੁਦੀ ਤੇ ਉਹ ਵੀ ਚੱਕ।
ਵਾਹ,
ਆ ਤਾਂ ਲੈ ਜਾ ਲੈ। ਤੇਰੇ ਕੰਮ ਵਹਿਮ ਹੋ ਜੂ।
ਨਾ ਇਹ ਚੱਕਣਾ ਜ਼ਰੂਰੀ ਆ।
ਇਹਨੂੰ ਉਹ ਦਿਓ ਮਾੜੇ ਜਿਹੇ ਚੱਪਲਾਂ ਦਿਓ, ਮੇਰੇ ਸਲੀਪਰ ਜੇ ਤੋੜ ਦੂ, ਇਹਦੀ ਅੱਡੀ ਨਹੀਂ ਪੂਰੀ ਆਉਂਦੀ ਮਗਰੋਂ, ਜਮੀ ਫਿੱਦੇ ਕਰਤੇ।
ਲੈ ਲੈ ਜਾ।
ਹਰਸ ਲਾ ਕੇ ਜਾ ਭਾਈ,
ਲਿਬੜੀਆਂ ਹੋਈਆਂ ਨੇ ਗੋਹੇ ਨਾਲ।
ਜਮੀ ਨਹੀਂ ਖਹਿੜਾ ਛੱਡਦਾ ਹੈਗਾ। ਆਹ ਸਾਲ ਵਾਲਾ ਦੇਖੀ, ਉਹੀ ਹੈਗਾ ਜਿੱਤੋਂ ਆਪਾਂ ਕੋਟੀ ਵਟਾਉਣੀ ਹੈਗੀ।
ਮੂੰਹ ਦੇਖ ਮੈਂ ਕਿਹੜਾ।
ਲੰਬਾ ਜਿਹਾ, ਲੰਬਾ ਜਿਹਾ ਉਹ। ਕੋਟੀਆਂ ਲੈ ਲਈਆਂ, ਕਹਿੰਦਾ ਹਰੇਕ ਸੋਮਵਾਰ ਆਉਣਾ ਮੈਂ, ਮੁੜ ਕੇ ਦਿਖਾਈ ਨਹੀਂ ਦਿੱਤਾ। ਕਹਿੰਦਾ ਉਹੀ ਹੈਗਾ ਕਹੇ ਕੋਟੀ ਵਟਾ ਕੇ ਦੇ ਕੇ ਜਾ ਸਾਡੇ ਮੁੰਡੇ ਨੂੰ, ਪਹਿਲਾਂ ਕੋਟੀ ਦੇਖ।
ਓਏ ਆ ਜਾ। ਕੋਟੀ ਮੁੰਡੇ ਦੀ ਕੋਟੀ ਵਾਲ ਦੇ, ਰੰਗ ਨਹੀਂ ਪਸੰਦ। ਰੰਗ ਹੈ ਹੋਰ ਦਿਖਾ।
ਮੰਜਾ ਡਾਹੋ, ਮੰਜਾ ਲਿਆਇਓ।
ਉਹ ਨਾ ਬੜਿਆ।
ਹੋਰ ਕੀ ਹਾਲ ਆ ਬਾਈ? ਚਾਹ ਪੀ ਲਓ।
ਲਿਆ ਦੇ ਆਪਣਾ ਇਸੇ ਕੰਮ ਬਾਪੂ ਵਾਸਤੇ ਲੋਈ ਦੇ ਲੋ, ਬਾਪੂ ਵਾਸਤੇ।
ਬਾਪੂ ਨੂੰ ਦਿਓ। ਹਾਂ, ਬਾਪੂ ਕੋਲੇ ਬਾਹਲੀ ਪੁਰਾਣੀ ਲੋਈ ਹੈ। ਅੱਜ ਬਾਪੂ ਨੂੰ ਲੋਈ ਲੈ ਕੇ ਦੇਣੀ ਹੈ।
ਬਾਪੂ ਨੂੰ ਲੋਈ ਲੈ ਕੇ ਦੇਣਾ। ਲੋਈ ਤਾਂ ਬਥੇਰੀ ਨੇ। ਕਹਾਂ ਲੋਈ ਹੈ ਬਥੇਰੇ ਐ ਹੋ।
ਨਹੀਂ, ਬਾਪੂ ਜੀ ਕੋਲੇ ਹੈ ਨਹੀਂ ਗੀ ਲੋਈ, ਆ ਬਾਹਲੀ ਪੁਰਾਣੀ ਲੋਈ ਹੈ।
ਬੜੇ ਪੁਰਾਣੀ ਹੈ ਨਾ, ਫਟੀ ਹੋਈ ਹੈ।
ਫਟੀ ਪਈ ਹੈ ਤਾਂ ਬਾਹਲੀ ਪੁਰਾਣੀ ਹੈ।
ਬਾਪੂ ਗਰਮ ਹੋਏਗਾ।
ਹੱਥ ਕੋਟੀ ਲਈ ਰੰਗ ਦੇਖੀਏ ਹੋਰ।
15 ਸਾਲ ਹੋ ਗਏ। ਹਾਂ, ਚਲੋ ਦੇਗਾ ਹੀ ਚਲੋ।
ਮੈਂ ਵੀ ਜਾਨੀ ਆ ਮਾੜੀ ਜੀ, ਚਾਹ ਰਹਿੰਦੀ ਤੇ ਚਾਹ ਪੀਨੀ ਆ। ਜਾ ਕੇ ਦੇਖਦੇ ਆ ਕੋਈ ਨਵੀਂ ਕੋਟੀ ਕੁੱਟੀ ਜੇ ਹੋਰ ਮਿਲ ਗਈ। ਅੱਜ ਤਾਂ ਲੈ ਕੇ ਹੀ ਦੇਣਗੇ।
ਉਹੀ ਰੰਗ ਲੈ ਜਾਵੇ, ਕਹਾਂ ਰੰਗ ਉਹੀ।
ਹੁਣ ਹਰਸ਼ ਨੂੰ ਦਿਖਾਓ। ਉਹੀ ਰੰਗ ਹੈ ਕੱਲਾ ਪਿੰਕ ਜਾਂ ਇੰਨੇ ਰੰਗ ਤਾਂ ਉਹਨੇ ਪਾਉਣੇ ਵੀ ਨਹੀਂ, ਇੰਨੇ ਰੰਗ ਨਹੀਂ ਪਾਉਣੇ। ਇੱਕ ਦੇ ਅੱਧੇ ਰੰਗ ਜਿਹੇ ਵਾਲੇ ਦੇ ਦੇ।
ਇੱਕ ਅੱਧੇ ਵਾਲਾ ਰੰਗ ਹੈ।
ਆਹ ਖੋਲ ਲਾ ਤੇ ਪਿੰਕ।
ਇਹਦਾ ਜ਼ੋਰ ਲਾ ਕੇ ਕੱਢੀ ਸੀ।
ਨਹੀਂ, ਇਹਦੇ ਪਿੰਕ ਜਿਹਾ ਰੰਗ ਤਾਂ ਹਰਸ਼ ਨੇ ਜਮੀ ਨਹੀਂ ਪਾਉਣਾ ਹੈਗਾ, ਇੰਨੇ ਰੰਗ।
ਉਹ ਕਿਆ ਜਿਹਾ ਰੰਗ ਪਾਲਦਾ ਹੈ?
ਮੈਂ ਪੁੱਛਦਾ।
ਆਪ ਹੀ ਆ ਜਾਂਦਾ ਹੈ।
ਉਹ ਬਾਹਰ ਬੈਠਾ ਹੈ।
ਮੇਰੇ ਵਾਲੀ ਹੈਗੀਆਂ ਨੇ ਹੋਰ, ਮੇਰੀ ਤਾਂ ਆਪ ਵਟਾ ਦੇ।
हाँ, तेरी नहीं बटाएगा।
ਕਿਉਂ ਵਟਾ ਦੇ?
ਬਟਾਏਗਾ।
ਉਹ ਰੰਗ ਨਹੀਂ ਪਸੰਦ ਹੈਗਾ ਮੈਨੂੰ।
ਕਿਹੜਾ ਰੰਗ? ਉਹ ਤਾਂ ਬਹੁਤ ਵਧੀਆ ਰੰਗ ਹੈ। ਇਹ ਸਿੱਕੀ ਵੀ ਹੈ, ਇਹ ਸਿੱਕੀ ਵੀ ਹੈ।
ਉਹਦਾ ਗਲ ਜਿਹਾ ਬੰਦ ਹੁੰਦਾ ਸਾਰਾ।
ਗਲ ਦਾ ਬੰਦ ਹੁੰਦਾ ਇਹ ਸਿੱਕੀ।
ਸਾਹ ਜਿਹਾ ਘੁੱਟਦਾ। ਉਹੀ ਜਿਹਾ ਹੋਰ ਲਿਆਇਆ ਹੀ ਨਹੀਂ ਤੂੰ ਭਾਈ।
ਹੋਰ ਹੈ ਇਹ ਸਿੱਕੀ ਵੀ ਹੈ, ਇਹ ਸਿੱਕੀ ਵੀ ਹੈ, ਸਿੱਕੀ ਵੀ।
ਆਹ ਖੋਲ ਕੇ ਦੇਖਾਂ ਮੈਂ।
ਇਹ ਮਹਿੰਗੀ ਹੈ, ਮਹਿੰਗੀ ਸਿੱਕੀ।
ਮਹਿੰਗੀ ਤਾਂ ਉਹਦੇ ਮੈਨੂੰ ਇੰਨੀ ਮਹਿੰਗੀ ਦੇ ਕੇ ਗਏ।
ਤੈਨੂੰ ਮਹਿੰਗੇ ਦੇ ਕਰ ਗਿਆ।
ਹਰਸ਼ ਆ ਜਾ ਅੰਦਰ।
ਇਹ ਛੋਟੀ ਆ, ਹਾਂ, ਇਹ ਤਾਂ ਛੋਟੀ।
ਇਹ ਸਿੱਕੀ ਵੀ ਆਤੀ ਹੈ ਨਾ।
ਛੋਟੀ ਮੈਂ ਲੈਣੀ ਨਹੀਂ ਹੈ।
ਆ ਜੀ, ਆ ਜੀ।
ਇਹ ਸ਼ਾਰਟ ਆਤੀ ਹੈ।
ਰੰਗ ਵਧੀਆ।
ਬਾਪੂ ਲੈ ਲਓ ਲੋਈ।
ਬਾਪੂ ਨੂੰ ਲੋਈ ਦੇ ਦੇ।
ਗਰਮ ਲੋਈ।
ਮੇਰੇ ਕੋਲ ਤਾਂ
मेरे पास कसम गर्म लोई है, यादगारी करेगा।
ਲੋਈ ਆ ਕੀ ਆ ਕੀ?
ਲੈਂਦਾ ਨਹੀਂ ਉਹ ਫਿਰ ਐਂ ਕਹਿੰਦੇ ਨੇ ਆਹ।
ਆਹ ਨਾ ਲੈ ਲੈ, ਤਾਂ ਗਲ ਜਿਹਾ ਖੁੱਲਾ।
ਮੈਨੂੰ ਹੌਲੀ ਲੱਗਦੀ ਹੈ ਇਹ ਆਰਾਮ ਨਾਲ। ਆਹ ਥੱਲੇ ਕੋਟ ਆ ਲੈ।
ਥੱਲੇ ਕੋਟ।
ਆਰਾਮ ਨਾਲ ਮਾੜਾ ਜਿਹਾ ਕਰ।
ਦੇ ਦੇ ਪੂਰੀ, ਮੈਂ ਦੇਉਂ ਪੈਸੇ। ਬਾਪੂ ਮੇਰਾ, ਮੇਰੀ ਬੀਬੀ ਨਾਲ ਗੱਠ ਜੋੜ ਹੈਗਾ। ਪੂਰੀ ਕੱਢ ਦੇ।
ਮੈਂ
ਨਾ, ਨਾ, ਨਾ।
ਲੈਣੀ ਆ ਬਸ।
ले नहीं नहीं।
ਜਾਂ ਬੀਬੀ ਨੂੰ ਸੱਦ ਕੇ ਲਿਆ ਹਰਸ਼।
ਜਾਂ ਤੈਨੂੰ ਮੈਂ ਕਹਿ ਤਾ ਵੀ ਪੂਰੀ ਦੇ ਦੇਣੀ ਆ ਬਸ।
ਜ਼ਬਾਨ ਹੈ ਪੂਰੀ ਸਾਨੂੰ क्या।
ਭਾਈ ਖੜਾ ਇੱਧਰ। ਛੇਤੀ ਆ ਜਾਓ, ਛੇਤੀ। ਕਰਨ ਉਰੇ ਆ ਇੱਧਰ।
ਆ ਪਾ ਕੇ ਦੇਖਾਂ, ਹੋਰ ਲੈਣੀ ਇੱਕ।
ਬਸ ਕਰੋ, ਇਹ ਨਹੀਂ ਵਧੀਆ ਹੈਗੀ।
ਉਹ ਮਹਿੰਗੀ ਆ ਫਿਰ।
ਉਹ ਦਿੱਤੀ ਤੀ ਇਹਨੇ ਕਿੰਨੇ ਦੀ? 3500 ਦੀ ਕੋਟੀ।
3500 ਦਾ, 3600 ਦਾ।
3500, 3600 ਦੀ ਕੋਟੀ।
ਚੀਜ਼ ਬਹੁਤ ਵਧੀਆ।
ਛੋਟੀ ਆ, ਇਹ ਨਹੀਂ ਮੈਂ ਲੈਣੀ।
ਬਾਪੂ ਨੂੰ
ਛੋਟੀ ਸ਼ਾਰਟ 'ਚ ਮੈਂ ਲੈਂਦੀ ਨਹੀਂ। ਮੈਨੂੰ ਥੋੜੀ ਜਿਹੀ ਕੋਟੀਆਂ ਲੌਂਗ 'ਚ ਹੀ ਪਸੰਦ ਆ।
ਰੰਗ ਤੇ ਦੋ ਦਿੰਦੇ ਜਿਹੜੇ ਦੋ ਬੇੜੀ ਜੀ ਕਰ ਦਿੰਦੇ।
ਹੋਰ ਇੱਕ ਰੰਗ ਦਾ ਹੋਰ ਕਿੰਨਾ ਵਧੀਆ ਲੱਗਿਆ।
ਰੰਗ ਦੇਖ।
बनाने वाले बनाते आएगा, क्या करेंगे।
ਆਹ ਤੇ ਆਹ ਵੀ ਕੋਟੀਆਂ ਨੇ, ਮੈਨੂੰ ਲੱਗਦਾ ਇਹ ਕੋਟੀਆਂ ਨਹੀਂ ਹੈਗੀਆਂ।
ये स्टाल है, गरम स्टाल।
ਬਾਪੂ ਨੂੰ ਲੋਈ ਦਿੱਤੀ ਨਹੀਂ ਫਿਰ?
बापू 2500 का लोई बोला तो ये मानता ही नहीं।
ਉਹ ਮੈਨੂੰ ਲਈ ਨਹੀਂ।
बोलता मैंने जाना कितने है, मैं घर सामने है जानता है।
ਕੋਈ ਵਿਆਹ ਵੂ ਆ ਜਾਂਦਾ।
बापू मान।
80 ਸਾਲ ਦਾ ਹੋ ਗਿਆ ਮੈਂ।
हाँ।
85 ਦਾ। ਹੋਰ ਕਿੰਨੇ ਕੁ ਉਮਰ?
ਬਾਪੂ ਦੀ ਉਮਰ ਦਾ ਪਤਾ ਕਰਨਾ, ਮੈਨੂੰ ਹੱਲ ਲੱਭ ਗਿਆ।
ਹੋਰ ਪੂਰੀਆਂ ਕੀ ਕਰਨੀਆਂ ਨੇ?
ਉਮਰ ਵਾਲਾ ਬੰਦਾ ਲੱਭ ਲਿਆ। ਇਹਦੇ ਨਾਲ ਇੱਕ ਬੰਦਾ ਫੌਜੀ ਆ, ਫੌਜ ਚ ਗਿਆ ਵਾ, ਉਹਨੂੰ ਸਾਰੀ ਆਪਦੀ ਉਮਰ ਦਾ ਪਤਾ। ਉਹ ਕਹਿੰਦਾ ਬਾਪੂ ਤੇ ਮੇਰਾ ਕਹਿੰਦਾ 10 ਦਿਨਾਂ ਦਾ ਫਰਕ ਆ, 15 ਦਾ ਬਸ।
80 ਕੁ ਸਾਲ ਦੇ ਹੈਗੇ ਨੇ ਬਾਪੂ ਜੀ।
ਨਾ ਉਹ ਤੋਂ ਕਲੀਅਰ ਹੋ ਜੂ ਜਮਾ, 15 ਦਿਨ ਦਾ ਫਰਕ ਹੈ ਨਾ। ਉਹ ਫੌਜੀ ਕਹਿੰਦਾ ਮਲਕੀਤ ਕਾ ਕਹਿੰਦਾ ਤੇਰੇ ਬਾਪੂ ਨੂੰ ਆਖਾਂ 15 ਸਾਲ।
ਹਾਂ, ਇੱਕੋ ਜਿਹੇ ਅਸੀਂ, ਐ ਨਹੀਂ ਪਤਾ ਵੀ ਉਹ ਵੱਡਾ ਐ, ਨਹੀਂ ਪਤਾ ਮੈਂ ਵੱਡਾ।
ਹਾਂ,
ਫਿਰ ਉਹਦੀ ਤਾਂ ਉਮਰ ਹੋਊ ਲਿਖੀ ਹੋਈ, ਪੜਿਆ ਹੋਊਗਾ।
ਉਹ ਦੱਸੂ, ਉਹ ਤਾਂ ਪੜਿਆ ਪਿਆ, ਉਹਦੇ ਕਾਗਜ਼ ਨੇ ਸਾਰੇ।
ਹਾਂ, ਸਹੀ ਗੱਲ।
ਉਹ ਤੋਂ ਪੁੱਛੋ ਸਮਾਨ।
ਫਿਰ ਹੈਪੀ ਬਰਥਡੇ ਮਨਾਵਾਂਗੇ।
80 होगा, 80।
ਆਪਣੇ ਇੱਥੇ ਕਰੇ ਸੀ, ਸਾਡੇ ਜਨਮ ਇਕੱਠੇ ਨੇ।
ਹੈਪੀ ਬਰਥਡੇ ਨੂੰ ਕੋਈ ਡੇਟ ਪਤਾ ਲੱਗੂਗੀ?
ਲਾ ਡੇਟ ਦਾ ਪਤਾ ਹੀ ਕਰੂੰ। ਉਹ ਕਹਿੰਦਾ 15 ਦਿਨ ਦਾ ਫਰਕ ਆ, ਤੈਨੂੰ ਦੱਸੀ ਜਾਂਦਾ, ਉਹ ਤੋਂ ਹਿਸਾਬ ਲਾ ਲਾਂਗੇ।
ਅੱਛਾ,
15 ਦਿਨ ਦਾ ਸੱਜਣ ਦਾ ਜਾਂ 15 ਦਿਨ
ਫਿਰ ਕੇਕ ਕੱਟਣਾ ਹੈ।
ਹਾਂ,
ਦਾ।
ਮਾਂ ਉੱਥੇ ਲੈ ਜਾਂਗੇ ਬਾਪੂ ਜੀ ਨੂੰ ਰੈਸਟੋਰੈਂਟ
अब बापू ले लो लोई बापू।
ਕਰਤਾਰ ਦਾ ਵੀ ਮੈਂ ਕੋਈ 10 ਕੁ ਦਿਨ ਦਾ ਫਰਕ ਹੋਣਾ।
'ਚ। ਲਓ ਜੀ, ਇੱਕ ਹੋਰ ਆ ਗਿਆ।
ਉਹ ਆ ਗਿਆ ਰਾਂਝਾ।
ਮੈਂ ਪਾਉਣਾ।
ਮੈਂ ਪਾ ਦਿੰਨੀ ਆ, ਕੋਈ ਨਹੀਂ।
पा लो पा लो पा लो आटा इसको।
ਚੱਲ ਮੈਂ ਪਾ ਦਾਂ, ਤੂੰ
ਕੀ ਲੈਣਾ ਬਾਬਾ ਜੀ? ਦਾਣੇ?
ਵਜਾ ਦੇ ਮਾੜੀ ਜੀ ਬੀਨ, ਵਜਾ ਦੇ ਮਾੜੀ
ਚੱਲ ਪਾ ਦੋ।
ਇਹ ਰੁਪਈਏ ਨਾ ਕਹਿੰਦੇ
ਥੋੜੀ ਜੀ।
थोड़ी सी बीन बजा दे, ऐसे भी सुनेगा।
ਵਾਲੇ ਦਾ ਰੁਪਈਏ ਬਣਾ ਦੇਣਾ, ਪੈਸੇ ਦੇ ਦੇ। ਉਹ ਸਾਥ ਮੇਰੇ ਵੀ ਸੁਣ ਗਿਆ ਆਪਣੀ ਮੈਂ ਲਿਆ ਨਹੀਂ
ਦੇਖ ਲੈ ਕਿੰਨੀ ਤਰਜ਼ ਨਾਲ ਟਿਊਨ ਨਾਲ ਵਜਾਉਂਦੇ ਨੇ ਹਨਾ, ਹਿਸਾਬ ਹੈ।
ਨਾ ਕਰਦੀ
ਬਸ ਕਿਤੇ ਕੋਈ ਸੱਪ ਹੀ ਨਾ ਨਿਕਲਿਆ ਵੇ ਬਾਬਾ
आप निकलेगा तो
ਆਇਆ ਜਿਹੜਾ ਇੱਥੇ ਕੁੱਲਿਆਂ ਤੋਂ ਆਇਆ।
ਸ਼ੇਰਪੁਰ।
ਦੁੱਧ ਪਾਉਣ ਬਾਬੇ ਨੂੰ, ਠੰਡ ਹੈਗਾ, ਚਾਹ ਪਾ
ਚੱਲ ਪਾ ਦੋ।
ਜਿੰਨਾ ਚਾਹੀਦਾ ਪਾ।
ਬੋਤਲ ਭਰਨ ਵਾਲੀ ਵੱਡੀ ਬੋਤਲ ਲੈ ਲੈ ਬਾਬਾ। ਨਾ ਵੱਡੀ ਬੋਤਲ ਦੇ ਦਿੰਨੇ ਆ। ਹੋਰ ਪਿੰਡ ਚ ਅੱਜ ਤਾਂ ਜਾਵੇਂਗਾ, ਭਰ ਜੂ ਤੇਰੀ ਬੋਤਲ। ਨਾ ਬੋਤਲ ਦੇ ਦਿੰਨੇ ਆ, ਹੋਰ ਕਿਸੇ ਦੇ ਪਵਾ ਲੂ। ਮੈਂ ਦਿੰਨੀ ਆ, ਮੈਂ ਦਿੰਨੀ ਆ ਬਾਬਾ ਬੋਤਲਾਂ।
क्या पाना है इसको?
ਇੱਥੇ ਬੋਤਲਾਂ ਬਹੁਤ ਸਿੱਟੀਆਂ ਹੋਈਆਂ ਨੇ।
बोतल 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 कबाड़ बहुत है इधर।
ਕਬਾੜ ਤਾਂ ਬਥੇਰਾ ਸਾਡੇ ਤਾਂ ਵੇਚਦੇ ਨਹੀਂ, ਦੇਖ ਲਓ ਕਬਾੜ ਦੇ ਗਰੇ ਲੱਗੇ ਪਏ ਨੇ। ਬਾਬੇ ਨੂੰ ਇਹ ਕੁੰਡੇ ਵਾਲੀ ਬੋਤਲ ਦੇ ਦੇਣੇ ਆ।
लिफाफा फट गया।
ਆਹ ਲੈ ਲਓ ਮੜੀ, ਧੋ ਲਓ ਇੱਥੇ ਟੂਟੀ ਤੋਂ। ਨਾ ਬਾਬਾ ਧੋ ਲੂ। 2 ਕਿਲੋ ਦੁੱਧ ਲੈ ਕੇ ਵੀ ਜਾ ਪਿੰਡ ਇਕੱਠਾ ਕਰਕੇ ਹੁਣ।
ਲਓ ਜੀ, ਵੀਡੀਓ ਵਾਲਾ ਭਰਿਆ।
ਚੱਲਿਆ, ਚਾਹ ਪੀ ਲੋ।
ਉਹ ਚੱਲ ਲਿਆ ਦੀ ਫਿਰ ਉਹ ਆਪਾਂ ਨੂੰ ਕੋਟੀ।
लेकर आऊंगा, लेकर आऊंगा।
ਕੋਟੀ ਵਟਾ ਕੇ ਦੇ ਜਿਓ ਸਾਨੂੰ। ਚਲੋ ਜੀ।
ਬਥੇਰੇ ਦਾਨੀ।
ਦਾਨੀ ਬਹੁਤ ਹੋਏ ਤੇਰੇ ਕੁੱਟ ਕੁੱਟ ਪਤਾ, ਕੁੱਟ ਕੁੱਟ ਨਾਲ ਦਰਿਆ ਭਰ ਜੂ ਇਹਦੇ।
ਭਰਦਾ, ਭਰਦਾ।
ਲੈ ਵੀ।
ਅਸੀਂ ਚੱਲ ਸਰਹੰਦ।
ਬੀਬੀ ਜਿੱਦੇ ਹੁਣ ਮੇਰੇ ਬਾਈ ਨੇ ਮੈਨੂੰ ਕਿਹਾ ਤਾਂ ਬਹੁਤ ਚਿਰ ਦਾ, ਹਲੇ ਰਹਿੰਦਾ ਕੋਠੀ ਦਾ, ਬਾਹਰ ਰਹਿੰਦੇ ਨੇ, ਸ਼ੀਸ਼ੇ ਰਹਿੰਦੇ ਨੇ, ਹਜੇ ਪਲੈਨ ਤੇ ਰਹਿੰਦੀ ਥੱਲੇ, ਸਾਰਾ ਕੁਝ ਤਿਆਰ ਹੁੰਦੇ।
ਚੰਗਾ।
ਉਹ ਤੈਨੂੰ ਸੂਟ ਪਾ ਕੇ ਦਿਖਾ ਕੇ ਜਾਊਂਗਾ, ਇੱਥੇ ਸੋਣਾ ਮੈਂ ਦਰਜੀ ਕੋਲੋਂ।
ਚੰਗਾ।
ਸੂਟ ਲੈ ਕੇ ਜਾਣਾ ਹੈ?
ਚੰਗਾ।
ਉਹਦਾ ਸੂਟ ਹੈ ਦਰਜੀ ਦਾ ਹੀ।
ਚੰਗਾ।
ਉਹ ਤਾਂ ਜੱਗੇ ਉਹਨਾਂ ਨੇ ਜੱਗਾ ਨਹੀਂ ਹੈਗਾ।
ਜੱਗਾ ਜੀ ਸੱਪ ਫੜੇ ਨਾ ਜਿਹਦੇ।
ਹਾਂ ਹਾਂ, ਉਹਨਾਂ ਨੇ ਉਹ ਚਾਹੀਦਾ ਹੁੰਦੇ।
ਆਹੋ।
ਸੂਟ ਦੇ ਦਾਂਗੇ ਤੈਨੂੰ ਬਸ।
ਸਰਹੰਦ ਵਾਲੇ ਦੁੱਧ ਇਕੱਠਾ ਕਰ ਦਿੰਦੇ ਥੋੜਾ ਥੋੜੇ ਨਾਲ ਹੀ।
ਇੰਨਾ ਪਾਇਆ ਕਰ ਇੱਕ ਟੋਕਾ।
ਇੰਨੇ ਇੰਨੇ ਨਾਲ ਹੀ ਮੇਰੇ ਪਰ।
ਜੋ ਵੀ ਤੇਰੇ ਘਰੇ ਬੀਬੀ ਕੋ ਆਵੇ ਨਾ ਖੈਰ ਜੀ ਮੰਗਣ ਵਾਲਾ, ਇਹਦਾ ਲਾਜੀ ਉਹਨੂੰ ਭਾਵੇਂ ਤੂੰ ਕਈ ਵੀ ਗਾਹਾਂ ਚੱਲ, ਹੁਣ ਤੇ ਲੈਣਾ ਲੈ ਲੈ, ਤੇ ਇੰਨੀ ਖੈਰ ਜ਼ਰੂਰ ਪਾਇਆ ਕਰ ਜਿਹੜਾ ਖੈਰ ਕੋਈ ਮੰਗਣਾ।
ਚੰਗਾ। ਹਾਂ, ਬਿਲਕੁਲ।
ਇਹ ਸੋਫੇ ਤੇਰੇ ਦੁਆਰ।
ਸਹੀ ਗੱਲ ਹੈ।
ਇਹ ਸੋਫੇ ਤੇਰੇ ਦੁਆਰ ਚ ਗੁਰੂ ਦਾ।
ਨਿਰਾਸ਼ਾ ਨਾ ਮੋੜ ਕੇ।
ਹਾਂ, ਨਿਰਾਸ਼ਾ ਨਾ ਮੋੜ। ਚੱਲ।